ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ ਅੰਬ ਲੈ ਲਿਆ। ਅੰਬ ਨੂੰ ਆਪਾਂ ਕੱਟ ਲੈਨੇ ਆ। ਇਦਾਂ ਕੱਟ ਲੈਨੇ ਅੰਬ ਨੂੰ। ਇਹਦੀ ਜਿਹੜੀ ਅੰਬ ਦੀ ਗੁੱਦਾ, ਉਹਨੂੰ ਆਪਾਂ ਜਾਰ ਦੇ ਵਿੱਚ ਪਾ ਲੈਨੇ ਆ। ਇਦਾਂ ਗੁੱਦ ਗੁੱਦ ਲਾਹ ਕੇ ਆਪਾਂ ਸਾਰੀ। ਜੀ। ਛਿਲਕਾ ਕੱਲਾ ਛੱਡ ਦਾਂਗੇ, ਗੁੱਦ ਸਾਰੀ ਆਪਾਂ ਉੱਪਰੋਂ ਲਾਹ ਲਵਾਂਗੇ। ਲਓ ਜੀ, ਅੰਬਾਂ ਦੀ ਆਪਾਂ ਨੇ ਗੁੱਦ ਲਾਹ ਲਈ ਸਾਰੀ, ਦੇਖੋ ਛਿਲਕਾ ਅੱਡ ਕਰਤਾ। ਹੁਣ ਇਹਨੂੰ ਆਪਾਂ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਅੰਬ ਆਪਾਂ ਨੇ ਗ੍ਰਾਈਂਡ ਕਰ ਲਿਆ, ਦੇਖੋ ਇਦਾਂ ਦਾ ਪੇਸਟ ਬਣਾ ਲਿਆ। ਹੁਣ ਇਹਨੂੰ ਆਪਾਂ ਢੱਕ ਦਿੰਦੇ ਹਾਂ। ਮੱਖੀਆਂ ਨੇ ਬਹੁਤ ਹੈਰਾਨ ਕਰੇ ਪਏ ਆ ਜੀ। ਗੈਸ ਬਾਲਦੇ ਹਾਂ, ਉੱਪਰ ਪੈਨ ਧਰ ਲੈਂਦੇ ਹਾਂ। ਪੈਨ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਤਾਂ ਜੋ ਇਹਦਾ ਪਾਣੀ ਸੁੱਕ ਜਾਵੇ। ਲਓ ਜੀ, ਪੈਨ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਲੈਂਦੇ ਹਾਂ। ਥੋੜਾ ਜਿਹਾ ਇੰਨਾ ਕੁ ਠੰਡਾ ਦੁੱਧ ਆਪਾਂ ਰੱਖ ਲੈਂਦੇ ਹਾਂ, ਬਾਕੀ ਆਪਾਂ ਦੁੱਧ ਨੂੰ ਚੰਗੀ ਤਰ੍ਹਾਂ 2-3 ਉਬਾਲੇ ਦੇ ਲੈਂਦੇ ਹਾਂ। ਹੁਣ ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਮਿੱਠਾ ਐਡ ਕਰ ਦਾਂਗੇ। ਲਓ ਜੀ, ਆਪਾਂ ਲੋੜ ਅਨੁਸਾਰ ਮਿੱਠਾ ਪਾ ਲੈਂਦੇ ਹਾਂ, ਜਿੰਨੇ ਕੁ ਆਪਾਂ ਮਿੱਠਾ ਖਾਂਦੇ ਹਾਂ। ਵਿੱਚੇ ਨਾਲ ਹੀ ਆਪਾਂ ਮਿੱਠਾ ਐਡ ਕਰ ਦਾਂਗੇ, ਕਿਉਂਕਿ ਜੇ ਆਪਾਂ ਬਾਅਦ 'ਚ ਮਿੱਠਾ ਐਡ ਕਰਦੇ ਹਾਂ ਤਾਂ ਉਹ ਪਤਲਾ ਪੈ ਜਾਂਦਾ ਫਿਰ ਆਪਣਾ ਬਣਿਆ ਬਣਾਇਆ। ਜੋ ਵੀ ਆਪਾਂ ਕੁਛ ਵੀ ਬਣਾਉਣਾ, ਦੁੱਧ ਗਾੜ੍ਹਾ ਹੋਇਆ ਹੋਇਆ ਦੁਬਾਰੇ ਪਤਲਾ ਪੈ ਜਾਂਦਾ। ਇਸ ਲਈ ਆਪਾਂ ਮਿੱਠਾ ਪਹਿਲਾਂ ਹੀ ਐਡ ਕਰਾਂਗੇ। ਆਪਾਂ 4 ਕੁ ਚਮਚੇ ਮਿੱਠੇ ਦੇ ਪਾ ਲਏ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ 2-3 ਉਬਾਲੇ ਦੇ ਲਏ। ਲਓ ਜੀ, ਦੁੱਧ ਦੇਖੋ ਆਪਣਾ ਰਿੱਝਣ ਲੱਗ ਗਿਆ। ਇਹਨੂੰ ਇਦਾਂ ਹੀ ਆਪਾਂ ਚਮਚਾ ਫੇਰ ਫੇਰ ਕੇ ਚੰਗੀ ਤਰ੍ਹਾਂ ਰਿੰਨ ਲਵਾਂਗੇ, ਗਾੜ੍ਹਾ ਕਰ ਲਵਾਂਗੇ।
ਤਾਂ ਜੋ ਆਪਣਾ ਦੁੱਧ ਉਬਲੇ ਵੀ ਨਾ। ਚਮਚਾ ਫੇਰਨ ਨਾਲ ਨਾਲੇ ਉਬਲਦਾ ਨਹੀਂ ਤੇ ਨਾਲੇ ਨੀਚੇ ਨਹੀਂ ਲੱਗਦਾ। ਇੱਦਾਂ ਹੀ ਆਪਾਂ ਚਮਚਾ ਫੇਰ ਫੇਰ ਕੇ ਇਹਨੂੰ ਚੰਗੀ ਤਰ੍ਹਾਂ ਗਾੜਾ ਕਰ ਲੈਂਦੇ ਹਾਂ। ਲਓ ਜੀ, ਇੱਧਰ ਜਿਹੜਾ ਆਪਾਂ ਨੇ ਦੁੱਧ ਰੱਖਿਆ ਸੀ ਉਹਦੇ ਵਿੱਚ ਆਪਾਂ 2 ਚਮਚੇ ਕਾਸਟਰ ਦੇ ਪਾ ਲੈਂਦੇ ਹਾਂ। ਕਾਸਟਰ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਠੰਡਾ ਦੁੱਧ ਆ ਜੀ ਇਹ, ਠੰਡੇ ਦੁੱਧ ਦੇ ਵਿੱਚ ਕਾਸਟਰ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ ਤਾਂ ਜੋ ਜਿਹੜੀਆਂ ਗੱਠਾਂ ਨੇ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਲਓ ਜੀ, ਕਾਸਟਰ ਆਪਣਾ ਚੰਗੀ ਤਰ੍ਹਾਂ ਮਿਕਸ ਹੋ ਗਿਆ। ਇੱਧਰ ਆਪਣੇ ਦੁੱਧ ਨੂੰ ਵੀ ਉਬਾਲੀ ਆ ਰਹੀ ਆ, ਵਧੀਆ ਚੰਗੀ ਤਰ੍ਹਾਂ ਰਿੱਝ ਗਿਆ, 2-3 ਉਬਾਲੇ ਆ ਗਏ। ਦੇਖੋ ਘਟ ਗਿਆ ਪਹਿਲਾਂ ਨਾਲੋਂ ਕਿੰਨਾ। ਹੁਣ ਆਪਾਂ ਜਿਹੜਾ ਕਾਸਟਰ ਘੋਲਿਆ ਉਹਨੂੰ ਥੋੜ੍ਹੀ ਥੋੜ੍ਹੀ ਕਰਕੇ ਵਿੱਚ ਪਾ ਲੈਂਦੇ ਹਾਂ, ਕਿਉਂਕਿ ਜੇ ਆਪਾਂ ਸਾਰਾ ਇਕੱਠਾ ਸਿੱਟਾ ਤਾਂ ਗੰਢਾਂ ਪੈ ਜਾਣੀਆਂ ਨੇ ਜੀ। ਥੋੜ੍ਹਾ ਜਿਹਾ ਕਾਸਟਰ ਪਾ ਲਾਂਗੇ ਆਪਾਂ, ਮਿਕਸ ਕਰ ਲਵਾਂਗੇ। ਜੇ ਇੱਕੋ ਲਖਤ ਆਪਾਂ ਇਕੱਠਾ ਸਿੱਟ ਦਿੰਦੇ ਹਾਂ ਫਿਰ ਉਹਦੀਆਂ ਗੰਢਾਂ ਕਾਸਟਰ ਦੀਆਂ ਵਿੱਚ ਪੈ ਜਾਂਦੀਆਂ ਨੇ, ਫਿਰ ਉਹ ਵਧੀਆ ਨਹੀਂ ਬਣਦਾ ਜੀ। ਹੁਣ ਜੇ ਇਹਨੂੰ ਥੋੜ੍ਹਾ ਜਿਹਾ ਵੱਧ ਦੁੱਧ 'ਚ ਘੋਲ ਲਾ ਫਿਰ ਤਾਂ ਵੈਸੇ ਹੀ ਨਹੀਂ ਗੰਢਾਂ ਪੈਂਦੀਆਂ, ਜੇ ਥੋੜ੍ਹੇ 'ਚ ਘੋਲ ਫਿਰ ਜ਼ਿਆਦਾ ਪੈ ਜਾਂਦੀਆਂ ਨੇ। ਦੇਖੋ ਦੇਖੋ ਗਾੜਾ ਹੋ ਗਿਆ। ਆਪਾਂ 1-2 ਉਬਾਲੀਆਂ ਇਹਨੂੰ ਵੀ ਚੰਗੀ ਤਰ੍ਹਾਂ ਰਝਾ ਲੈਂਦੇ ਹਾਂ ਤਾਂ ਜੋ ਜਿਹੜੇ ਕਾਸਟਰ ਆ ਉਹ ਚੰਗੀ ਤਰ੍ਹਾਂ ਪੱਕ ਸਕੇ। ਲਓ ਜੀ, ਦੇਖੋ ਆਪਣਾ ਕਾਸਟਰ ਤੇ ਦੁੱਧ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਨੇ ਥੋੜ੍ਹੇ ਜਿਹੇ ਪਾ ਲੈਂਦੇ ਹਾਂ, ਮਿਕਸ ਕਰ ਲੈਂਦੇ ਹਾਂ। 1-2 ਮਿੰਟ ਲਈ ਪਕਾ ਲੈਂਦੇ ਹਾਂ।
ਦੇਖੋ ਕਿੰਨਾ ਥਿੱਕ ਹੋ ਗਿਆ, ਵਧੀਆ। ਦੇਖੋ ਵਧੀਆ ਗਾੜਾ ਹੋ ਗਿਆ। ਹੁਣ ਆਪਾਂ ਇਹਨੂੰ ਗੈਸ ਨੂੰ ਬੰਦ ਕਰਕੇ ਇਹਨੂੰ ਠੰਡਾ ਕਰ ਲੈਂਦੇ ਹਾਂ। ਦੁੱਧ ਨੂੰ ਚੰਗੀ ਤਰ੍ਹਾਂ ਠੰਡਾ ਕਰ ਲੈਣਾ, ਦੁੱਧ ਤੇ ਕਾਸਟਰ ਨੂੰ। ਗੈਸ ਆਪਾਂ ਬੰਦ ਕਰਤਾ, ਠੰਡਾ ਕਰਨ ਲਈ ਧਰ ਦਿੰਦੇ ਹਾਂ। ਲਓ ਜੀ, ਕਾਸਟਰ ਤੇ ਦੁੱਧ ਆਪਣਾ ਚੰਗੀ ਤਰ੍ਹਾਂ ਠੰਡਾ ਕਰ ਲਿਆ ਆਪਾਂ ਨੇ। ਦੇਖੋ ਗਾੜਾ ਹੋ ਗਿਆ, ਥਿੱਕ ਹੋ ਗਿਆ। ਹੁਣ ਜਿਹੜਾ mango ਆਪਾਂ ਨੇ ਪੀਸ ਕੇ ਰੱਖਿਆ ਸੀ, ਇਹਨੂੰ ਵੀ ਆਪਾਂ ਵਿੱਚ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਫੈਂਟ ਲੈਂਦੇ ਹਾਂ ਤਾਂ ਜੋ ਅੰਬ ਤੇ ਆਪਣਾ ਦੁੱਧ ਕਾਸਟਰ ਚੰਗੀ ਤਰ੍ਹਾਂ ਮਿਕਸ ਹੋ ਸਕੇ, ਅੰਬ ਚੰਗੀ ਤਰ੍ਹਾਂ ਦੁੱਧ ਤੇ ਕਾਸਟਰ ਦੇ ਵਿੱਚ ਮਿਕਸ ਹੋ ਸਕੇ। 2-3 ਮਿੰਟ ਲਈ ਇਦਾਂ ਫੈਂਟ ਲੈਂਦੇ ਆ ਚੰਗੀ ਤਰ੍ਹਾਂ। ਅਗਰ ਚਾਹੋ ਤੁਸੀਂ ਮਿਕਸੀ 'ਚ ਵੀ ਕਰ ਸਕਦੇ ਹੋ, ਪਰ ਆਪਾਂ ਇਦਾਂ ਹੀ ਫੈਂਟ ਲੈਂਦੇ ਆ, ਮਿਕਸੀ 'ਚ ਨਹੀਂ ਪਾਵਾਂਗੇ ਦੁਬਾਰੇ। ਲਓ ਜੀ, ਦੇਖੋ ਆਪਣਾ ਕਿੰਨਾ ਸੋਹਣਾ ਫਲੱਫੀ ਫਲੱਫੀ ਘੋਲ ਬਣ ਗਿਆ। ਲੈ ਲਈ ਆ, ਇਹਦੇ ਵਿੱਚ ਇਦਾਂ ਪਾ ਦਿੰਨੇ ਆ। ਲਓ ਜੀ, ਆਪਾਂ ਨੇ ਦੋ ਡੱਬੀਆਂ 'ਚ ਪਾ ਲਿਆ। ਹੁਣ ਥੋੜਾ ਥੋੜਾ ਜਿਹਾ ਆਪਾਂ ਇਹਦੇ ਉੱਪਰ ਪਾ ਦਿੰਨੇ ਆ ਟੂਟੀ ਫਰੂਟੀ। ਇਹ ਆਪਣੀ mango ਕੁਲਫੀ ਕਹਿ ਲਓ ਜਾਂ mangoicecream ਕਹਿ ਲਓ, ਬਣ ਕੇ ਤਿਆਰ ਆ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜ਼ਰੂਰ ਘਰੇ ਤੁਸੀਂ ਵੀ ਟਰਾਈ ਕਰਕੇ ਦੇਖਿਓ ਜੀ, ਬਹੁਤ tasty ਬਣਦੀ ਆ, ਕਿਉਂਕਿ ਮੁੱਲ ਦੀਆਂ ਚੀਜ਼ਾਂ 'ਚ ਰਲਾਵਟ ਬਹੁਤ ਆ, ਮੁੱਲ ਦੀਆਂ ਖਾਣ 'ਚ ਫਾਇਦਾ ਨਹੀਂ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਆਪਾਂ ਇਹਨੂੰ ਫਰਿੱਜ 'ਚ ਧਰ ਦਿੰਨੇ ਆ। ਲਓ ਜੀ, ਆਪਾਂ ਪੂਰੀ ਨਾਈਟ ਲਈ, ਪੂਰੀ ਰਾਤ ਲਈ ਫਰਿੱਜ 'ਚ ਰੱਖੀ ਆ icecream.
ਦੇਖੋ ਜੀ, ਦੇਖੋ ਆਪਣੀ icecream ਬਣ ਕੇ ਤਿਆਰ ਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ। ਚਲੋ ਜੀ।